ਅਕਾਲ, PB32 Nawanshahr ਦੇਖ ਰਹੇ ਹੋ ਸਾਥੀਓ। ਇੱਕ ਵਾਰ ਫਿਰ ਤੋਂ ਤਸਵੀਰਾਂ ਦਿਖਾ ਰਹੇ ਹਾਂ।
burj tehal daas ਤੋਂ
ਮੌਕੇ ਤੇ ਅਧਿਕਾਰੀ ਪਹੁੰਚੇ ਹੋਏ ਆ। ਲੋਕਾਂ ਦਾ ਜੋਸ਼ ਜਜ਼ਬਾ ਦੇਖਣਾ ਬਣਦਾ ਔਰ ਕਾਬਿਲੇ ਤਾਰੀਫ ਹੈ, ਕਿਉਂਕਿ ਆਪਣੀ ਸੁਰੱਖਿਆ, ਆਪਣੀ ਜਿਹੜੇ ਬੰਨਾਂ ਨੂੰ ਲੈ ਕੇ ਮਜ਼ਬੂਤੀ ਹੈ, ਉਹ ਲੋਕ ਆਪ ਕਰ ਰਹੇ ਤਾਂ ਜੋ ਆਪਣੀ ਸੁਰੱਖਿਆ ਯਕੀਨੀ ਬਣਾਈ ਜਾ ਸਕੇ। ਮੌਕੇ ਤੇ ADC ਸਾਹਿਬ ਪਹੁੰਚੇ, ਉਹਨਾਂ ਦਾ ਕਹਿੰਦੇ ਕਿ ਜਿੱਦਾਂ ਹੀ ਸਾਨੂੰ ਪਤਾ ਲੱਗਿਆ, ਮੌਕੇ ਦਾ ਪਤਾ ਲੱਗਿਆ ਕਿ ਹਾਲਾਤ ਵਿਗੜਦੇ ਜਾ ਰਹੇ, ਅਸੀਂ ਪਹੁੰਚ ਕੀਤੀ ਹੈ ਤੇ ਅਸੀਂ ਜਿਹੜਾ ਸਮਾਨ ਵੀ ਮੁਹੱਈਆ ਕਰਵਾਇਆ, ਰਿਸੋਰਸਸ ਵੀ ਮੁਹੱਈਆ ਕਰਵਾਏ। ਪਰ ਜਦ ਕਿ ਸਵਾਲ ਇਹ ਬਣਦਾ ਕਿ ਤੁਹਾਨੂੰ ਲੋਕ ਕਿਉਂ ਦੱਸਣ ਕਿ ਹਾਲਾਤ ਵਿਗੜੇ ਹੋਏ ਆ? ਤੁਹਾਨੂੰ ਲੋਕਾਂ ਥਰੂ ਕਿਉਂ ਪਤਾ ਲੱਗਦਾ? ਤੁਹਾਨੂੰ ਆਪਣੇ ਅਧਿਕਾਰੀਆਂ ਥਰੂ ਕਿਉਂ ਨਹੀਂ ਪਤਾ ਲੱਗਦਾ? ਤੁਸੀਂ ਲੋਕਾਂ ਨੂੰ ਕਿਉਂ ਨਹੀਂ ਅਵੇਅਰ ਕਰਦੇ? ਮਤਲਬ ਪ੍ਰਸ਼ਾਸਨ ਕੌਣ ਹੈ? ਦੇਖ ਰੇਖ ਕਰਨਾ ਕਿਹਦਾ ਕੰਮ ਹੈ? ਫਰਜ਼ ਕਿਹਦਾ? ਜ਼ਿੰਮੇਵਾਰੀ ਕਿਹਦੀ ਹੈ? ਲੋਕ ਆਪਣੀ ਸੇਵਾ, ਆਪਣਾ ਫਰਜ਼ ਨਿਭਾ ਰਹੇ ਆ। ਪਰ ਇਹ ਬੜੀ ਮੈਨੂੰ ਗੱਲ ਹੈਰਾਨੀ ਵਾਲੀ ਲੱਗੀ ਕਿ ਜਿੱਦਾਂ ਹੀ ਸਾਨੂੰ ਪਤਾ ਲੱਗਾ, ਤੁਹਾਨੂੰ ਪਤਾ ਨਹੀਂ ਲੱਗਣਾ ਚਾਹੀਦਾ, ਤੁਸੀਂ ਲੋਕਾਂ ਨੂੰ ਦੱਸਣੇ ਚਾਹੀਦੇ ਆ ਕਿ ਭਾਈ ਆਹ ਕੁਝ ਹੋ ਸਕਦਾ, ਇੱਦਾਂ ਅਵੇਅਰ ਰਹੋ। ਖੈਰ ਚਲੋ, ਪ੍ਰਸ਼ਾਸਨਿਕ ਅਧਿਕਾਰੀ ਪਹੁੰਚੇ, ਇਸ ਗੱਲ ਦੀ ਸ਼ਲਾਘਾ ਕਰਦੇ ਹਾਂ ਔਰ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਰਿਸੋਰਸਿਸ ਮੁਹੱਈਆ ਕਰਵਾਏ ਆ। ਕੀ ਕੀ ਉਹਨਾਂ ਨੇ ਹੋਰ ਕਿਹਾ, ਦਿਖਾਉਂਦੇ ਪੂਰੀ ਰਿਪੋਰਟ।
ਜੀ ਸਰ, ਅੱਜ burj tehal daas ਪਹੁੰਚੇ, ਕੀ ਨੇ ਹਾਲਾਤ ਜੀ ਸਰ ਇੱਥੇ ਦੇ?
burj tehal daas 3 ਕੁ ਦਿਨ ਪਹਿਲਾਂ ਇੱਥੇ ਬੰਨ੍ਹ ਨੂੰ ਢਾਹ ਜਿਹੀ ਲੱਗੀ ਸੀ।
ਜੀ।
ਜਦੋਂ ਹੀ ਸਾਡੇ ਧਿਆਨ 'ਚ ਆਇਆ, ਪਿੰਡ ਵਾਲਿਆਂ ਨੇ ਸਾਡੇ ਧਿਆਨ 'ਚ ਲਿਆਂਦੀ ਗੱਲ, ਨਾਲ ਦੀ ਨਾਲ ਹੀ ਐਡਮਿਨਿਸਟ੍ਰੇਸ਼ਨ ਨੇ ਇਮੀਡੀਏਟ ਇੱਥੇ ਜੋ ਵੀ ਰੈਮਡੀਜ਼ ਨੇ ਉਹ ਸਟਾਰਟ ਕਰਤੀਆਂ ਸੀ। ਉਹਦਾ ਨਤੀਜਾ ਵਾ ਵੀ ਉਹ ਢਾਹ ਵੀ ਬਚ ਗਈ ਹੈ ਐਂਡ ਵੀ ਕਿਹੜੀ ਬੁਰਜੀ ਸੀ, ਸਪਰ ਸੀ, ਉਹਨੂੰ ਵੀ ਢਾਹ ਲੱਗਣ ਤੋਂ ਹੀ ਬਚਾ ਲਿਆ।
ਕਿੰਨੇ ਨੰਬਰ ਬੁਰਜੀ ਸਰ ਇਹ?
ਕਿੰਨੀ? 157 ਨੰਬਰ ਬੁਰਜੀ ਹੈ ਜੀ।
ਤੇ ਇੱਥੇ ਸਰ ਆਰਮੀ ਦੇ ਵੀ ਲੱਗੇ ਹੋ, ਕਿੰਨੇ ਆਰਮੀ ਜਵਾਨ ਲੱਗੇ ਹੋ ਜੀ?
ਆਰਮੀ ਦੇ ਸਾਡੇ ਇੱਥੇ 15 ਜਵਾਨ ਲੱਗੇ ਨੇ ਜੀ ਆਲਰੇਡੀ।
ਜੀ।
ਉਹ ਟੈਕਨੀਕਲ ਟੀਮ ਹੈਗੀ ਆਰਮੀ ਦੀ, ਉਹ ਵੀ ਲੋਕਾਂ ਨੂੰ ਗਾਈਡ ਕਰ ਰਹੀ ਹੈ ਵੀ ਕਿਸ ਤਰ੍ਹਾਂ ਕੰਮ ਕਰਨਾ, ਸਪਰ ਨੂੰ ਕਿਸ ਤਰ੍ਹਾਂ ਬਚਾਉਣਾ ਹੈ ਐਂਡ ਕਰੇਟ ਕਿਹੜੇ ਨੇ ਜਾਂ ਚਾਂਬੇ ਜੋ ਵੀ ਇੱਥੇ ਉਹਨਾਂ ਨੇ ਲਾਉਣੇ ਹਨ, ਉਹ ਕਿਸ ਤਰੀਕੇ ਨਾਲ ਲਾਉਣੇ ਹਨ, ਉਹ ਗਾਈਡ ਕਰ ਰਹੀ ਹੈ।
ਜੀ। ਜੀ। ਪ੍ਰਸ਼ਾਸਨ ਵੱਲੋਂ ਪ੍ਰਬੰਧ ਕਿਹੜੇ ਕਿਹੜੇ ਕੀਤੇ ਗਏ ਜੀ ਹੁਣ?
ਹਾਂ, ਇਹਨਾਂ ਦਾ ਸਭ ਤੋਂ ਪਹਿਲਾਂ ਸੀ ਵੀ ਕਿ ਟਰੈਕਟਰ ਪਿੰਡ ਵਾਲੇ ਵਰਤ ਰਹੇ ਨੇ, ਉਹ ਤੇਲ ਚਾਹੀਦਾ ਸੀ। ਤੇਲ ਨਾਲ ਦੀ ਨਾਲ ਹੀ ਅਸੀਂ ਇਹਨਾਂ ਨੂੰ ਪੰਪ ਤੋਂ ਮੁਹੱਈਆ ਕਰਾਤਾ ਗਿਆ। ਐਂਡ ਉਸ ਤੋਂ ਬਾਅਦ ਸੀ ਕਰੇਟ ਵੀ ਅਸੀਂ ਪੂਰੇ ਪ੍ਰਬੰਧ ਕਰ ਲਏ ਹਨ। ਬੈਗਸ ਦਾ ਵੀ ਇਹੀ, ਈਵਨ ਮਿੱਟੀ ਦਾ ਵੀ ਪ੍ਰਬੰਧ ਕਰ ਲਿਆ ਹੈ। ਕਿਸੇ ਕਿਸਮ ਦੀ ਕੋਈ ਕਮੀ ਨਹੀਂ ਹੋਣ ਦਿੱਤੀ।
ਇੱਕ ਸਰ ਪਿੰਡ ਵਾਲਿਆਂ ਦਾ ਖਦਸ਼ਾ ਕਿ ਪ੍ਰਸ਼ਾਸਨ ਲੇਟ ਬਹੁਤ ਪਹੁੰਚਿਆ ਜੀ, ਕਹਿੰਦੇ ਸਾਡੇ ਪਿੰਡ ਨੌਜਵਾਨਾਂ ਨੇ ਕੀਤਾ ਸਾਰਾ ਜੋ ਮੋਰਚਾ ਸਾਂਭਿਆ ਜੀ।
ਦੇਖੋ, ਇਹ ਕਿਹੜਾ ਕੰਮ ਹੁੰਦਾ, ਰਲ ਮਿਲ ਕੇ ਹੁੰਦਾ, ਕਿਉਂਕਿ ਪਿੰਡ ਦਾ ਸਹਿਯੋਗ ਵੀ ਨਾਲ ਹੋਵੇ।
ਜੀ।
ਸਾਡੇ ਡਰੇਨੇਜ ਡਿਪਾਰਟਮੈਂਟ ਦੇ ਐਕਸੀਅਨ, SDO, JE and ਜਿੰਨੇ ਵੀ ਸਾਡੇ ਐਸਡੀਐਮਸ, ਈਵਨ ਐਸਡੀਐਮ ਬੰਗੇ ਤੋਂ ਵੀ ਇਹੀ ਐਸਡੀਐਮਸ ਨੂੰ ਬੁਲਾ ਲਿਆ ਹੈ। ਐਸਡੀਐਮ ਮੈਡਮ ਨਵਾਂਸ਼ਹਿਰ ਤੋਂ ਵੀ ਖੜ੍ਹੇ ਹਨ, ਸਰਪੰਚ ਸਾਹਿਬ ਪਿੰਡ ਦੇ ਖੜ੍ਹੇ ਹਨ, ਕਿਉਂਕਿ ਇਹ ਕੰਮ ਕਿਹੜਾ ਨਾ, ਇਹ ਹਮਲਾ ਰਲ ਮਿਲ ਕੇ ਹੀ ਮਾਰਿਆ ਜਾਂਦਾ ਹੈ। ਹਾਂ, ਅਸੀਂ ਸਾਡੀ ਪੂਰੀ ਕੰਟਰੋਲ ਦੇ ਵਿੱਚ ਆ।
ਜੀ।
ਕਿਹੜਾ ਆਊਟ ਆਫ ਕੰਟਰੋਲ ਸੀ, ਅਸੀਂ ਉਹਨੂੰ ਕੰਟਰੋਲ ਕਰ ਲਿਆ।
ਇੱਕ ਸਰ ਪਾਣੀ ਦਾ ਪ੍ਰੈਸ਼ਰ ਬਹੁਤ ਆ ਰਿਹਾ, ਪਿੱਛੋਂ ਕੋਈ ਪਾਣੀ ਘਟਾਇਆ ਗਿਆ ਜਾਂ ਕੁਛ ਇਹਦੇ ਬਾਰੇ ਜਾਣਕਾਰੀ ਦੇ ਦਿਓ ਜੀ।
ਬਿਲਕੁਲ, ਕਿਹੜਾ ਇਸ ਵੇਲੇ 70,000 ਕਿਊਸਿਕ ਪਾਣੀ ਚੱਲ ਰਿਹਾ ਹੈ।
ਜੀ।
ਹੁਣ ਪਿੱਛੋਂ ਜੋ ਹੁਣ ਲੇਟੈਸਟ ਇਨਫੋਰਮੇਸ਼ਨ ਹੈ, 55,000 ਕਿਊਸਿਕ ਕਰਤਾ ਗਿਆ ਹੈ।
ਜੀ, ਘਟਾ ਗਿਆ।
ਆ ਘਟ ਗਿਆ ਜੀ 15,000 ਕਿਊਸਿਕ।
ਆਸ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਪਾਣੀ ਹੋਰ ਘੱਟ ਜਾਊਗਾ ਜੀ।
ਜੇ ਬਾਰਿਸ਼ ਨਹੀਂ ਹੁੰਦੀ ਤੇ ਪਾਣੀ ਹੋਰ ਘਟੇਗਾ ਜੀ।
ਜੀ। ਠੀਕ ਹੈ।